ਲੰਬੀ ਦੂਰੀ ਦੀਆਂ ਦੌੜਾਂ 'ਚ ਅਫਰੀਕੀ ਮੂਲ ਦੇ ਐਥਲੀਟਾਂ ਦੀ ਚੜ੍ਹਤ ਬਰਕਰਾਰ ਹੈ। ਕੀਨੀਆ ਦੀਆਂ ਦੋ ਖਿਡਾਰਨਾਂ ਲੰਬੀ ਦੂਰੀ ਦੀਆਂ ਦੌੜਾਂ ਵਿੱਚ ਵਿਸ਼ਵ ਦੀਆਂ ਸਭ ਤੋਂ ਤੇਜ਼ ਐਥਲੀਟ ਬਣ ਗਈਆਂ ਹਨ। ਦੋਵੇਂ ਖਿਡਾਰਨਾਂ ਨੇ ਮਹਿਲਾਵਾਂ ਦੇ ਪੰਜ ਹਜ਼ਾਰ ਮੀਟਰ ਅਤੇ ਪੰਦਰਾਂ ਸੌ ਮੀਟਰ ਦੌੜ ਵਿੱਚ ਨਵੇਂ ਰਿਕਾਰਡ ਬਣਾਏ ਹਨ। ਅਮਰੀਕਾ ਦੇ Eugene ਵਿੱਚ ਹੋਏ PrefontaineClassic athletic ਮੁਕਾਬਲੇ ਵਿੱਚ ਕੀਨੀਆ ਦੀ ਦੌੜਾਕ BeatriceChebet ਨੇ ਪੰਜ ਹਜ਼ਾਰ ਮੀਟਰ ਦੌੜ ਤੇਰਾਂ ਮਿੰਟ ਪੰਜਾਹ ਪੁਆਇੰਟ ਜ਼ੀਰੋ ਅੱਠ ਸੈਕਿੰਡ ਨਾਲ ਜਿੱਤ ਕੇ ਵਿਸ਼ਵ ਰਿਕਾਰਡ ਬਣਾਇਆ ਹੈ। ਬੀਟਰਾਈਸ ਚੌਦਾਂ ਮਿੰਟ ਤੋਂ ਘੱਟ ਸਮੇਂ ਵਿੱਚ ਇਹ ਦੌੜ ਪੂਰੀ ਕਰਨ ਵਾਲੀ ਪਹਿਲੀ ਮਹਿਲਾ ਐਥਲੀਟ ਬਣ ਗਈ ਹੈ। ਉਸ ਨੇ ਇਥੋਪੀਆ ਦੀ Gudaf Tsegay ਦੇ ਚੌਦਾਂ ਮਿੰਟ ਜ਼ੀਰੋ ਪੁਆਇੰਟ ਦੋ ਇੱਕ ਸੈਕਿੰਡ ਦੇ ਪਿਛਲੇ ਰਿਕਾਰਡ ਨੂੰ ਤੋੜਿਆ ਹੈ। ਗੁਡਾਫ ਨੇ ਦੋ ਹਜ਼ਾਰ ਤੇਈ PrefontaineClassic ਵਿੱਚ ਇਹ ਰਿਕਾਰਡ ਬਣਾਇਆ ਸੀ। ਇਸੇ ਤਰ੍ਹਾਂ ਕੀਨੀਆ ਦੀ ਹੀ Faith Kipyegon ਨੇ ਪੰਦਰਾਂ ਸੌ ਮੀਟਰ ਦੌੜ ਤਿੰਨ ਮਿੰਟ ਅੜਤਾਲੀ ਪੁਆਇੰਟ ਛੇ ਅੱਠ ਸੈਕਿੰਡ ਵਿੱਚ ਪੂਰੀ ਕਰਕੇ ਵਿਸ਼ਵ ਰਿਕਾਰਡ ਬਣਾਇਆ ਹੈ। ਇਸ ਮੁਕਾਬਲੇ ਵਿੱਚ ਤਿੰਨ ਵਾਰ ਦੀ ਓਲੰਪਿਕ ਚੈਂਪੀਅਨ ਫੇਥ ਨੇ ਤਿੰਨ ਮਿੰਟ ਉਣੰਜਾ ਪੁਆਇੰਟ ਜ਼ੀਰੋ ਚਾਰ ਸੈਕਿੰਡ ਦੇ ਆਪਣੇ ਹੀ ਰਿਕਾਰਡ ਵਿੱਚ ਸੁਧਾਰ ਕੀਤਾ ਹੈ, ਜੋ ਉਸ ਨੇ ਪਿਛਲੇ ਸਾਲ ਜੁਲਾਈ 'ਚ ਪੈਰਿਸ ਓਲੰਪਿਕ ਖੇਡਾਂ ਦੌਰਾਨ ਬਣਾਇਆ ਸੀ। ਫੇਥ ਨੇ ਦੋ ਹਜ਼ਾਰ ਸੋਲਾਂ ਦੀਆਂ ਰੀਓ ਡੀ ਜਨੇਰੀਓ ਅਤੇ ਦੋ ਹਜ਼ਾਰ ਵੀਹ ਟੋਕੀਓ ਓਲੰਪਿਕਸ 'ਚ ਵੀ ਪੰਦਰਾਂ ਸੌ ਮੀਟਰ ਦੌੜ ਵਿੱਚ ਸੋਨ ਤਗਮੇ ਜਿੱਤੇ ਸਨ। ਅਜਿਹੀਆਂ ਖਬਰਾਂ ਤੇ ਹੋਰ ਜਾਣਕਾਰੀ ਲਈ Punjabi Tribune ਦੇ ਆਨਲਾਈਨ ਪਲੇਟਫਾਰਮ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।